15 ਅਗਸਤ 1947 ਜਦੋਂ ਭਾਰਤ ਆਜ਼ਾਦ ਹੋਇਆ ਸੀ, ਇੱਕ 15 ਅਗਸਤ 2023 ਆਉਂਦਾ ਹੈ ਜਿਹੜਾ Punjab ਦੇ ਕਈ ਹਿੱਸਿਆਂ ਨੂੰ ਤਬਾਹ ਕਰ ਦਿੰਦਾ, ਕਿਉਂਕਿ ਉਸ ਦਿਨ ਭਾਖੜੇ ਤੋਂ ਪਾਣੀ ਛੱਡਿਆ ਜਾਂਦਾ ਹੈ।
15 ਅਗਸਤ ਦਾ ਦਿਨ ਸੀਗਾ ਜੀ, ਸਾਡੇ ਲੋਕਾਂ ਵਾਸਤੇ ਤਾਂ ਆਜ਼ਾਦੀ ਸੀ, ਸਾਡੇ ਵਾਸਤੇ ਤਾਂ ਬਰਬਾਦੀ ਸੀਗੀ ਜੀ। 15 ਅਗਸਤ ਨੂੰ ਜਿਹੜਾ ਪਾਣੀ ਛੱਡਿਆ, ਉਸ ਪਾਣੀ ਨੇ ਸਾਡੇ ਘਰਾਂ ਦੀ ਬਰਬਾਦੀ ਕਰਤੀ। ਇਕੱਠਾ ਪਾਣੀ ਆਇਆ ਜਿਹੜਾ, ਆਉਣ ਕਰਕੇ ਸਾਡੇ ਘਰ ਹੈ ਜਿਹੜੇ ਉਹ ਰੁੜ ਗਏ ਪਾਣੀ ਦੇ।
ਸਾਡੇ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਕੁਛ ਦੇਣ, ਅਸੀਂ ਕਿਤੇ ਸੁੱਕੇ ਥਾਂ ਜਾ ਕੇ ਲਈਏ ਜ਼ਮੀਨ, ਬੈਠੀਏ ਅਸੀਂ।
15 ਅਗਸਤ 1947 ਜਦੋਂ ਭਾਰਤ ਆਜ਼ਾਦ ਹੋਇਆ ਸੀ ਤੇ ਉਸ ਤੋਂ ਬਾਅਦ ਇੱਕ 15 ਅਗਸਤ 2023 ਆਉਂਦਾ ਹੈ ਜਿਹੜਾ Punjab ਦੇ ਕਈ ਹਿੱਸਿਆਂ ਨੂੰ ਤਬਾਹ ਕਰ ਦਿੰਦਾ, ਕਿਉਂਕਿ ਉਸ ਦਿਨ ਭਾਖੜੇ ਤੋਂ ਪਾਣੀ ਛੱਡਿਆ ਜਾਂਦਾ ਹੈ। ਉਹ ਪਾਣੀ ਛੱਡਣ ਦੇ ਨਾਲ ਤਬਾਹੀ ਹੁੰਦੀ ਆ, ਤਬਾਹੀ ਦਾ ਮੰਜ਼ਰ ਬਣਦਾ ਹੈ ਤੇ ਕਈ ਲੋਕ ਘਰੋਂ ਬੇਘਰ ਹੋ ਗਏ। ਸ਼੍ਰੀ anandpursahib ਦੇ ਵਿੱਚ ਬਿਲਕੁਲ ਨਾਲ ਲੱਗਦਾ ਪਿੰਡ, ਪਿੰਡ ਹਰਸਾ ਵੇਲਾ, ਉੱਥੋਂ ਦੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਅੱਜ ਕਿ ਇੱਕ ਪਰਿਵਾਰ ਜੋ ਮਹਿਲਾਂ ਤੋਂ ਨਿਕਲ ਕੇ ਅੱਜ ਮਕਾਨ ਕੋ ਵੀ ਕਿਰਾਏ ਦਾ ਰਹਿਮ ਹੇਠ ਕਿਸੇ ਦੇ ਮਕਾਨ ਦੇ ਵਿੱਚ ਰਹਿ ਰਹੇ ਨੇ, ਬਿਨਾਂ ਲਾਈਟ ਤੋਂ, ਬਿਨਾਂ ਪਾਣੀ ਤੋਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਤਸਵੀਰਾਂ ਹੈਰਾਨ ਕਰਨ ਵਾਲੀਆਂ ਨੇ, ਪਰੇਸ਼ਾਨ ਕਰਨ ਵਾਲੀਆਂ ਨੇ ਕਿ ਜਦੋਂ ਹੜ੍ਹ ਆਏ ਸੀਗੇ 2015 ਦੇ, 2023 ਦੇ ਵਿੱਚ 15 ਅਗਸਤ ਨੂੰ, ਤਾਂ ਕਾਫੀ ਨੁਕਸਾਨ ਜਿਹੜਾ ਹੈ ਹੋਇਆ ਸੀ। ਤੇ ਉਹ ਤਸਵੀਰਾਂ ਦਿਖਾਉਣ ਦੇ ਲਈ ਅੱਜ ਆਪਾਂ ਇੱਥੇ ਪਹੁੰਚੇ ਹਾਂ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਪਹਿਲਾਂ ਤਸਵੀਰਾਂ ਦਿਖਾ ਦਈਏ ਜਿੱਥੇ ਉਹ ਰਹਿੰਦੇ ਨੇ। ਆਹ ਤਸਵੀਰ ਆ, ਆਹ ਉਹ ਮਕਾਨ ਹੈ ਜਿੱਥੇ ਉਹ ਇਸ ਸਮੇਂ ਰਹਿੰਦੇ ਆ। ਇਹ ਮਕਾਨ ਕਿਹਦਾ ਹੈ ਉਹ ਵੀ ਉਹਨਾਂ ਤੋਂ ਜਾਣ ਲਵਾਂਗੇ। ਇਸ ਦੇ ਉੱਤੇ ਪੂਰਾ ਪਰਿਵਾਰ ਲੈ ਕੇ ਅੱਜ ਸਰਦਾਰ ਗੁਰਨਾਮ ਸਿੰਘ ਜੀ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਦਿਖਾਵਾਂਗੇ ਹਾਲਾਤ ਉਦੋਂ ਦੇ ਜਦੋਂ ਹੜ੍ਹ ਆਇਆ ਸੀ ਤੇ ਹੜ੍ਹ ਤੋਂ ਬਾਅਦ ਕੀ ਹਾਲਾਤ ਉਹਨਾਂ ਦੇ ਬਣ ਗਏ, ਮਹਿਲਾਂ ਚੋਂ ਕਿਰਾਏ ਦੇ ਘਰਾਂ ਦੇ ਵਿੱਚ ਰਹਿਣ ਨੂੰ ਮਜਬੂਰ ਹੋ ਗਏ। ਆਹ ਤਸਵੀਰਾਂ ਦਿਖਾ ਦਈਏ ਤੁਹਾਨੂੰ ਪਹਿਲਾਂ। ਆਹ ਗੁਰਨਾਮ ਸਿੰਘ ਜੀ ਹੋਣੀ ਆ, ਆਹ ਤਸਵੀਰ ਪਹਿਲਾਂ ਦਿਖਾ ਦਿਓ, ਉੱਪਰ ਆ ਜਾਓ, ਤਸਵੀਰ ਦਿਖਾ ਦਿਓ ਤੇ ਬੱਚੇ ਨੂੰ ਵੀ ਦਿਖਾ ਦਿਓ। ਪਹਿਲਾਂ ਆਪਾਂ ਬੱਚੇ ਤੋਂ ਸ਼ੁਰੂਆਤ ਕਰਾਂਗੇ, ਛੋਟਾ ਬੱਚਾ ਹੈ ਕਿਉਂਕਿ ਬੱਚੇ ਰੱਬ ਦੇ ਰੂਪ ਹੁੰਦੇ ਨੇ। ਪੁੱਤ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਠੀਕ ਹੈ। ਘਰ ਕਿੱਥੇ ਤੁਹਾਡੇ? ਘਰ ਕਿੱਥੇ ਹੈ? ਕਿੱਥੇ ਹੈ?
ਹਰ ਵੇਲੇ।
ਉਹ ਹੁਣ ਕਿੱਥੇ ਹੈ? ਉਹ ਘਰ ਕਿੱਥੇ ਗਏ?
ਸਾਡੀ ਗਿਰ ਗਏ।
ਫੱਟ ਗਿਰ ਗਏ।
ਕਿੱਦਾਂ?
ਪਾਣੀ ਦੇ ਨਾਲ।
ਪਾਣੀ ਦੇ ਨਾਲ।
ਛੋਟਾ ਬੱਚਾ ਦੱਸ ਰਿਹਾ ਕਿ ਸਾਡਾ ਘਰ ਹੜ੍ਹ ਗਿਆ ਸੀ, ਪਾਣੀ ਦੇ ਨਾਲ ਗਿਰ ਗਿਆ ਸੀ। ਗੁਰਨਾਮ ਸਿੰਘ ਜੀ ਉਹਦੇ ਨਾਲ ਗੱਲਬਾਤ ਕਰ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਕੋਲੇ ਉਦੋਂ ਵੀ ਪਹੁੰਚੇ ਸੀ ਕਿ ਜਦੋਂ ਹੜ੍ਹ ਆਏ ਸੀ, ਅੱਜ ਵੀ ਆਏ ਹਾਂ।
ਮਹਿਲਾਂ ਚੋਂ ਨਿਕਲ ਕੇ ਕਿਰਾਏ ਦੇ ਘਰਾਂ ਤੇ ਆ ਗਏ। ਕਿਸ ਤਰ੍ਹਾਂ ਦੇ ਦਿਓ ਦਿਨ ਨੂੰ ਜਦੋਂ ਉਜਾੜਾ ਹੋ ਗਿਆ ਸੀ?
ਚਲੋ ਹੁਣ ਇਹ ਦਿਨ ਤਾਂ 15 ਅਗਸਤ ਦਾ ਦਿਨ ਸੀਗਾ ਜੀ, ਸਾਡੇ ਲੋਕਾਂ ਵਾਸਤੇ ਤਾਂ ਆਜ਼ਾਦੀ ਸੀ, ਸਾਡੇ ਵਾਸਤੇ ਤਾਂ ਬਰਬਾਦੀ ਸੀਗੀ ਜੀ। ਜਦੋਂ ਭਾਖੜੇ ਤੋਂ ਪਾਣੀ ਛੱਡਿਆ ਨਾ ਜੀ ਨਹੀਂ, ਉਹ 15 ਅਗਸਤ ਦੀ ਮਨਾਉਣ ਦੀ ਖਾਤਰ, ਲਾਈਟਾਂ ਲੂਟਾਂ ਦਿਖਾਉਣ ਦੀ ਖਾਤਰ ਦੱਸਿਆ, 15 ਅਗਸਤ ਨੂੰ ਜਿਹੜਾ ਪਾਣੀ ਛੱਡਿਆ, ਉਸ ਪਾਣੀ ਨੇ ਸਾਡੇ ਘਰਾਂ ਦੀ ਬਰਬਾਦੀ ਕਰਤੀ ਜੀ। ਇਕੱਠਾ ਪਾਣੀ ਆਇਆ ਜਿਹੜਾ, ਆਉਣ ਕਰਕੇ ਸਾਡੇ ਘਰ ਹੈ ਜਿਹੜੇ ਉਹ ਰੁੜ ਗਏ ਪਾਣੀ ਦੇ ਪਾਣੀ ਵਿੱਚ ਹੀ। ਡੰਗਰ ਵੀ ਘਰ ਤੋਂ ਬੇਘਰ ਹੋਏ ਜੀ, ਆਪ ਵੀ ਅਸੀਂ ਹੋਏ ਜੀ। ਪਹਿਲਾਂ ਕਿਸੇ ਹੋਰ ਫਾਰਮ 'ਚ ਰਹਿੰਦੇ ਸੀ ਜੀ, ਫਿਰ ਉਹ ਉੱਥੇ ਫਿਰ ਸਰਦਾ ਨਹੀਂ ਥਾ ਜੀ। ਉਹਦੇ ਬਾਅਦ ਫਿਰ ਇਹਨਾਂ ਨਾਲ ਹੀ ਸੰਪਰਕ ਕੀਤਾ, ਹੁਣ ਇੱਥੇ ਆ ਕੇ ਰਹਿੰਦੇ ਆ ਜੀ ਪੁਲ ਦੇ ਲਾਗੇ।
ਇੱਥੇ ਕਿਰਾਏ 'ਤੇ ਰਹਿੰਦੇ?
ਹਾਂਜੀ, ਉਹ ਕਿਰਾਏ 'ਤੇ। ਚਲੋ ਉਹ ਕਹਿੰਦੇ ਜੋ ਪੈਸੇ ਤੁਹਾਨੂੰ ਪਹਿਲਾਂ ਕਿਸੇ ਕਿਰਾਏ ਪਰ ਦਿੱਤੀ ਵੀ ਤੀ ਉਹਨੀ ਜਗ੍ਹਾ, ਉਹ ਕਹਿੰਦੇ ਜੋ ਪੈਸੇ ਉਹ ਦਿੰਦੇ ਉਹ ਤੁਸੀਂ ਦੇ ਦਿਓ ਜੀ।
ਹੂੰ ਹੂੰ
ਤਕਰੀਬਨ 80,000 ਰੁਪਈਆ ਦਿੰਦੇ ਸੀ ਜੀ ਉਹ ਸਾਲ ਦਾ, ਵਿੱਚ ਕੁਛ ਥੋੜ੍ਹਾ ਥੈ ਬਹਿੰਦੜ ਹੈ ਜੀ, ਆਹ ਪੱਠੇ ਪੁੱਠੇ ਬੀਜਣੇ ਵਾਸਤੇ ਕੁਛ, ਬਾਕੀ ਉਹ ਆ ਮਕਾਨ ਹੈ ਜੀ।
ਹੂੰ
ਪਾਣੀ ਪੂਣੀ ਦਾ ਇੱਥੇ ਸਾਧਨ ਹੈ ਨਹੀਂ, ਪਾਣੀ ਪਿੰਡ ਤੋਂ ਲੈ ਕੇ ਆਉਣਾ ਪੈਂਦਾ ਜੀ।
ਬਿਜਲੀ ਹੈਗੀ ਇੱਥੇ?
ਨਾ, ਬਿਜਲੀ ਬੁਜਲੀ ਕੁਛ ਨਹੀਂ ਹੈ ਜੀ, ਬਿਜਲੀ ਵਗੈਰਾ ਨਹੀਂ। ਹਾਂਜੀ। ਬਿਜਲੀ ਪਾਣੀ ਵੀ ਹੈ ਨਹੀਂ, ਪਾਣੀ ਵੀ ਦਰਿਆ ਤੋਂ ਚੱਕ ਕੇ ਲੈ ਕੇ ਤਾਂ ਪਸ਼ੂਆਂ ਨੂੰ ਪਿਲਾਉਂਦੇ ਜੀ, ਇੰਜਣ ਦੇ ਰਸਤੇ।
ਪਾਣੀ ਵੀ ਨਹੀਂ ਹੈ, ਬਿਜਲੀ ਵੀ ਨਹੀਂ ਹੈ। ਅੱਛਾ ਜੀ।
ਹਾਂਜੀ। ਇਹ
ਉਹ ਦਿਨ ਨੂੰ ਯਾਦ ਕਰਦੇ ਹੁੰਦੇ, ਕਿਸ ਤਰ੍ਹਾਂ ਦਾ ਉਹ ਦਿਨ ਸੀਗਾ?
ਚਲੋ ਦਿਨ ਤਾਂ ਹੁਣ ਯਾਦ ਤਾਂ ਕਰਨਾ ਹੀ ਪੈਂਦਾ ਜੀ, ਜਦੋਂ ਆਉਣਾ ਤਾਂ ਦਿਨ ਤਾਂ ਯਾਦ ਕਰਨਾ ਹੀ ਪੈਣਾ। ਇਹ ਇੱਥੇ ਹੁਣ ਸਾਡਾ ਭਰਾ ਇੱਕ ਰਹਿੰਦਾ ਜੀ ਮੇਰਾ, ਇੱਕ ਬਾਕੀ ਘਰ ਦੇ ਰਹਿੰਦੇ ਜੀ, ਬਾਕੀ ਡੰਗਰ ਪਸ਼ੂ ਰੱਖੇ ਵੇ ਜੀ ਇੱਥੇ, ਬਾਕੀ ਇੱਕ ਬੰਦਾ ਨੌਕਰ ਰੱਖਿਆ ਵਾ ਡੰਗਰ ਪਸ਼ੂ ਨੂੰ ਘਾਹ ਪੱਠਾ ਪਾਣੇ।
ਇੱਥੇ ਕੌਣ ਕੌਣ ਰਹਿੰਦਾ ਫਿਰ? ਡੰਗਰ ਕਿੰਨੇ ਤੁਹਾਡੇ ਕੋਲ?
ਡੰਗਰ ਤਾਂ ਕੁਛ ਤਾਂ ਸਾਡੇ ਜਦ ਪਾਣੀ ਦਾ ਵਿੱਚ ਹੜ੍ਹ ਹੁੜ੍ਹ ਗਏ ਤੇ ਜੀ, 9 ਕੁ ਪਸ਼ੂ ਸਾਡੇ ਹੋ ਗਏ ਤੇ ਜੀ ਗਾਇਬ, ਉਹ ਮਿਲੇ ਨਹੀਂ ਮੁੜ ਕੇ। ਬਾਕੀ ਦੇ ਜੀ ਹੁਣ ਹੈਗੇ 20, 22 ਕੁ ਡੰਗਰ ਹੈਗੇ ਜੀ। ਹਾਂਜੀ।
ਸਰਕਾਰ ਵੱਲੋਂ ਕੋਈ ਤੁਹਾਡੀ ਮਦਦ ਕੀਤੀ ਗਈ, ਮਾਲੀ ਮਦਦ?
ਮਾਲੀ ਮਦਦ ਸਾਨੂੰ 1,20,000 ਰੁਪਈਆ ਦਿੱਤਾ ਜੀ, ਉਹ ਵੀ ਮੈਨੂੰ ਮਿਲਿਆ ਸੀਗਾ ਜੀ।
ਹੂੰ
ਜਿਹੜਾ ਭਰਾ ਦਾ ਮਕਾਨ ਮਕੂਨ ਹੜਿਆ, ਉਹਨੂੰ ਨਹੀਂ ਕੁਛ ਵੀ ਮਿਲਿਆ ਜੀ।
ਹੂੰ
ਯਾਨੀ ਕਿ ਉੱਥੇ ਦੋ ਭਰਾ ਰਹਿੰਦੇ ਸੀ ਨਾ ਜੀ ਅਸੀਂ, ਯਾਨੀ ਕਿ ਅਲੱਗ ਅਲੱਗ, ਫਿਰ ਇੱਕ ਨੂੰ ਮੈਨੂੰ ਮਿਲੇ, ਉਹਨਾਂ ਨੂੰ ਕੋਈ ਖਾਤੇ 'ਚ ਕੋਈ ਪੈਸਾ ਨਹੀਂ ਆਇਆ ਜੀ।
1,20,000?
ਹਾਂਜੀ।
1,20,000 ਨਾਲ ਪੂਰਤੀ ਹੋ ਗਈ ਤੁਹਾਡੀ?
ਉਹਨਾਂ ਨਾਲ ਕਿਆ ਹੋਣਾ ਤਾਂ, ਉਹਨਾਂ ਤਾਂ ਖੁਰਲੀਆਂ ਮਸੀਂ ਬਣੀਆਂ ਜੀ ਡੰਗਰਾਂ ਨੂੰ। ਬਾਕੀ ਹੋਰ ਮਿੱਤਰਾਂ ਸੱਜਣਾ ਦੇ ਪੈਸੇ ਲੈ ਕੇ 5-6 ਲੱਖ ਰੁਪਈਆ ਲਾਇਆ, ਟੀਨ ਟੂਨ ਬਣਾਈ। ਹਾਂਜੀ, ਲੈ ਦੇ ਕੇ।
ਇਹ ਜਿਹੜਾ ਤੁਹਾਡੇ ਇੱਥੇ ਮਕਾਨ ਸੀਗਾ, ਉਹਦਾ ਕਿੰਨੇ ਕੁ ਦਾ ਮਤਲਬ ਹੈਗਾ ਸੀਗਾ, ਕਿੰਨੇ ਕੁ ਪੈਸੇ ਲਾਤੇ ਤੁਸੀਂ ਉਹਦੇ 'ਤੇ?
ਉਹ ਤਾਂ ਅੱਜ ਤੱਕ ਦਾ ਜੋ ਕਮਾਇਆ ਸਾਰਾ ਉੱਥੇ ਹੀ ਲਾਇਆ ਜੀ। ਉਹਦੀ ਕੀਮਤ ਤੁਸੀਂ ਦੇਖੋ ਵਿੱਚ ਉਹਦੀ ਕੀਮਤ, ਜਗ੍ਹਾ ਦੀ ਕੀਮਤ ਉਹ ਘੱਟੋ ਘੱਟ ਉਹ 3 ਕਰੋੜ ਤੋਂ ਉੱਪਰ ਖਰਚਾ ਸੀਗਾ ਜੀ ਉਸ ਜਗ੍ਹਾ ਦਾ, ਵਿੱਚੇ ਡੰਗਰਾਂ ਨੂੰ, ਵਿੱਚੇ ਪਸ਼ੂਆਂ, ਜਿੰਨਾ ਵਾ ਹੋਰ ਤੂੜੀ ਤਾੜੀ ਸਭ ਪੱਕਾ ਹੀ ਤਾਂ RCC ਉਹ ਵੀ ਬਣਾਇਆ ਵਾ।
ਉਹ ਜਗ੍ਹਾ ਦਾ? ਸਭ ਹੜ੍ਹ ਗਿਆ?
ਹਾਂਜੀ, ਸਭ ਰੁੜ ਗਿਆ ਜੀ।
ਡੰਗਰ ਵੀ ਹੜ੍ਹ ਗਏ?
ਡੰਗਰ ਵੀ ਹੋਏ, 9 ਪਸ਼ੂ ਸਾਡੇ ਹੋਏ ਤੇ ਜੀ ਗਾਇਬ, ਉਹ ਨਹੀਂ ਮਿਲੇ ਜੀ, ਬਾਕੀ ਤਾਂ ਫਿਰ ਕੁਛ ਮਿਲ ਗਏ ਤੇ ਜੀ।
ਹੁਣ ਆਸ ਹੈਗੀ ਵੀ ਦੁਬਾਰੇ ਜਗ੍ਹਾ ਬਣਾਉਣ ਦੀ ਜਾਂ ਕਿੱਦਾਂ ਇੱਥੇ ਜੀਵਨ ਕੱਟਣਾ?
ਹੁਣ ਬਣਾਵਾਂਗੇ, ਇੱਥੇ ਤਾਂ ਰਹਿਣਾ ਨਹੀਂ, ਇੱਥੇ ਤਾਂ ਹੁਣ ਕਿਆ ਪਤਾ ਇੱਥੇ ਵੀ ਆ ਸਕਦਾ ਪਾਣੀ ਕਿਸੇ ਟਾਈਮ। ਹੁਣ ਕਿਤੇ ਬਾਹਰ ਜਗ੍ਹਾ ਲੈ ਕੇ ਦੇਖ ਕੇ ਕਿਤੇ ਹੌਲੀ ਹੌਲੀ ਕੰਮ ਦੇਖਦੇ ਹਾਂ, ਕਦੇ ਸਾਧਨ ਬਣਾਵਾਂਗੇ ਬਾਹਰ ਨਿਕਲ ਕੇ। ਹਾਂਜੀ।
ਕਿੰਨੇ ਕਿੱਲਿਆਂ ਤੋਂ ਕਿੱਦਾਂ ਕਿੱਦਾਂ ਕਹਿੰਦੇ ਮਹਿਲਾਂ ਤੋਂ ਕੁੱਲੀਆਂ ਦੇ ਵਿੱਚ ਆ ਗਏ, ਕੀ ਲੱਗਦਾ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹੋ ਹਲੇ ਵੀ?
ਚਲੋ ਸ਼ੁਕਰ ਤਾਂ ਹੁਣ ਉਹਦੇ ਕਿਹੜਾ ਡਾਂਗ ਸੋਟਾ ਕੋਈ ਮਾਰ ਸਕਦਾ ਜੀ। ਹਾਂਜੀ।
ਇਹ ਹੈ ਤਾਂ ਸਾਡੀ ਆਪਣੀ ਉਹ ਗਲਤੀਆਂ ਜੀ। ਮੇਨ ਗੱਲ ਤਾਂ ਮੇਨ ਦਾ ਨਾਲ ਹੀ ਹੈ ਜੀ। ਜੇ ਦਰਿਆ 'ਚ ਅੱਜ ਪਹਿਲਾਂ ਵੀ ਪਾਣੀ ਆਉਂਦਾ ਤਾ ਜੀ, ਸੰਨ 88 'ਚ ਵੀ ਪਾਣੀ ਆਇਆ, ਉਹ ਤੋਂ ਬਾਅਦ ਵੀ ਆਇਆ, ਜਦ ਇੰਨਾ ਯਾਨੀ ਕਿ ਪਾਣੀ ਆਉਂਦਾ ਤਾਂ ਸਾਵਾਂ ਚੱਲ ਜਾਂਦਾ ਤਾ ਜੀ। ਹੁਣ ਇਹ ਜਿਹੜੀ ਮੈਨਿੰਗ ਹੋ ਰਹੀ ਹੈ ਨਾ, ਮੈਨਿੰਗ ਦੇ ਤਹਿਤ ਹੋਈ ਹੋਈ, ਹੁਣ ਜਿੰਨੀ ਵੀ ਆ ਕੰਪਰੇ ਦੇ ਹਾਲਤ ਦਿਨ ਰਾਤ ਮੈਨਿੰਗ ਚੱਲਿਆ ਕਰਦੀ, ਜਿੰਨਾ ਪੱਥਰ ਸਾਡੇ ਉਹ ਪਿੰਡ ਤੋਂ ਆਉਣਾ ਸਾਰਾ ਇੱਧਰ ਨੂੰ ਰੁੜ ਕੇ ਸਾਡੀ ਜ਼ਮੀਨ ਹੜ ਕੇ ਇੱਧਰ ਆਉਣੀ।
ਜਦੋਂ ਮਾਈਨਿੰਗ ਥੱਲੇ ਹੁੰਦੀ, ਉੱਪਰ ਤੁਹਾਡਾ ਸਾਰਾ ਪੱਥਰ ਹੜ੍ਹਦਾ।
ਪਾਣੀ ਜਦੋਂ ਪਾਣੀ ਨਾ ਆਉਣਾ, ਪਾਣੀ ਨੇ ਤਾਂ ਰੜੋ ਕੇ ਲੈ ਕੇ ਆਉਣਾ ਹੀ ਹੈ ਜੀ। ਹਾਂਜੀ, ਜਿਸ ਤਰ੍ਹਾਂ ਇਹ ਪੁਲ ਐਲਗਰਾਂ ਵਾਲਾ ਬੰਦ ਹੋਇਆ, ਕਿਸੇ ਦਿਨ ਇਹ ਵੀ ਬੰਦ ਹੋਊਗਾ ਜੀ।
ਹੁਣ ਮਾਈਨਿੰਗ ਹੁੰਦੀ ਹੈ ਇੱਥੇ ਕਿ ਬੰਦ ਹੋ ਗਈ ਵੀ?
ਨਾ, ਰਾਤ ਨੂੰ ਚੱਲਦੀਆਂ ਜੀ, ਹੁਣ ਵੀ ਦੋ ਕੁ ਦਿਨ ਹੋਏ ਇੱਧਰ ਬੰਦ ਹੋਏ, ਜਾਣੀ ਕਿ ਆਹ ਸ਼ਿਵ ਦੇ ਪਾਸੇ ਰਾਤ ਨੂੰ ਹੁਣ ਵੀ ਚੱਲਦੀ ਹੈ ਮੈਨਿੰਗ।
ਸਿੱਖ ਕੁਛ ਨਹੀਂ ਲਈ, ਤੁਹਾਡੇ ਲੋਕਾਂ ਦੇ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਹੜ੍ਹ ਗਏ, ਪਰ ਮਾਈਨਿੰਗ ਹਾਲੇ ਵੀ ਚੱਲਦੀ
ਜਿਹਦਾ ਥੈਂ ਅਗਲਾ ਪਟਾਈ ਜਾਂਦਾ, ਅਗਲਾ ਕਹਿੰਦਾ ਮੇਰਾ ਥੈਂ, ਮੈਂ ਤੁਸੀਂ ਕੌਣ ਹੁੰਦੇ ਰੋਕਣ ਵਾਲੇ? ਗੱਲ ਤਾਂ ਇਹ ਹੈ ਜੀ, ਹੋ ਹੀ ਜਾਂਦੀ ਮਿਹਨਤ ਹੁੰਦੀ ਹੈ ਜੀ। ਹਾਂ, ਉਹ ਰਾਤੋਂ ਰਾਤ ਤੁਸੀਂ ਆਪੇ ਦੇਖੋ, ਸ਼ਾਮ ਦੇ ਪਹਿਲੇ ਕ੍ਰੈਸ਼ਰ ਪਰ ਕੋਈ ਢੇਰ ਨਹੀਂ ਹੁੰਦਾ ਲੱਗਿਆ ਵਾ, ਕੋਈ ਉਹ ਨਹੀਂ ਹੁੰਦਾ, ਪੱਥਰ ਨਹੀਂ ਹੁੰਦਾ। ਰਾਤੋਂ ਰਾਤ ਕਿੱਥੇ ਤੇ ਆਉਂਦਾ? ਉਹ ਕਿਹੜਾ ਕੋਈ ਜਵਾਲਾ ਮੁਖੀ ਫਟਦਾ ਉੱਥੇ ਵੀ ਰਾਤੋਂ ਰਾਤ ਉੱਥੇ ਉੱਗ ਗਿਆ। ਆਉਂਦਾ ਤਾਂ ਬਾਹਰੋਂ ਹੀ ਆ ਪੱਥਰ, ਉਹੀ ਆ ਕੇ ਸਵੇਰ ਨੂੰ ਕ੍ਰੈਸ਼ਰ ਚਲਾਉਂਦੇ ਜੀ ਇੱਦਾਂ ਦੀ।
ਤੁਹਾਨੂੰ ਕਿੱਥੇ ਆਸ, ਹੁਣ ਤੁਹਾਡੀ ਬਾਂਹ ਕੌਣ ਫੜੂਗਾ?
ਆਹ ਸਰਕਾਰਾਂ ਕੋਲ ਤਾਂ ਬਥੇਰੀ ਗੁਹਾਰ ਲਾਈ ਅਸੀਂ, ਅੱਜ ਤੱਕ ਤਾਂ ਕਿਸੇ ਨੇ ਫੜੀ ਨਹੀਂ ਜੀ। ਹਾਂਜੀ।
ਤੁਹਾਨੂੰ ਜ਼ਮੀਨਾਂ ਵੇਚਣੀਆਂ ਪੈਣੀਆਂ।
ਜ਼ਮੀਨਾਂ ਤਾਂ ਵੇਚ ਕੇ ਤਾਂ ਹੁਣ ਹੋਰ ਪੈਸਾ ਕਿੱਥੇ ਤੇ ਲਿਆਉਂਗੇ? ਜ਼ਮੀਨ ਵੇਚੂੰਗੇ ਤਾਂ ਹੀ ਤਾਂ ਕੁਛ ਕਰੂੰਗਾ ਜੀ। ਇੱਧਰ ਦੀ ਵੇਚ ਕੇ ਤਾਂ ਹੀ ਉੱਧਰ ਲਊਂਗੀ, ਹੁਣ ਇੰਨਾ ਪੈਸਾ ਤਾਂ ਹੈ ਨਹੀਂ ਕੋਲ ਲਾਉਣ ਵਾਸਤੇ।
ਤੁਹਾਡੇ ਕੋਲ ਫੇਰ ਆਉਂਦੇ ਹਾਂ ਆਪਾਂ, ਪਹਿਲਾਂ ਮਾਤਾ ਜੀ ਨਾਲ ਗੱਲ ਕਰੀਏ ਇੱਧਰ। ਸਤਿ ਸ਼੍ਰੀ ਅਕਾਲ ਜੀ। ਉਦੋਂ ਵੀ ਆਈ ਤੁਹਾਡੇ ਕੋਲ ਆਏ ਸੀਗੇ ਜੀ, ਅੱਜ ਵੀ ਪਹੁੰਚੇ ਤੁਹਾਡੇ ਕੋਲ। ਹਾਂ, ਮਹਿਲ ਚੋਂ ਆ ਕੇ ਕੁੱਲੀ ਦੇ ਵਿੱਚ ਆ ਕੇ ਕਿੱਦਾਂ ਦਿਲ ਨੂੰ ਫਿਰ?
ਦੁੱਖ ਤਾਂ ਬਹੁਤ ਹੈ ਵੀਰੇ, ਹੁਣ ਕਿਆ ਕਰੀਏ, ਦੁੱਖ ਝੱਲਣਾ ਪੈਂਦਾ।
ਕਿਹਨੇ ਬਾਂਹ ਵੀ ਨਹੀਂ ਫੜੀ ਆ ਕੇ?
ਨਹੀਂ, ਕਿਸੇ ਨੇ ਨਹੀਂ ਹਜੇ ਸਾਨੂੰ ਕੁਛ ਵੀ ਦਿੱਤਾ, ਨਾ ਫੜੀ ਸਾਡੀ ਬਾਂਹ।
ਸਮਾਂ ਕਿੰਨਾ ਕੁ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਹੋਇਆ 6 ਕੁ ਮਹੀਨੇ ਹੋ ਹੀ ਗਏ ਸਮਝ।
ਇੱਥੇ ਨਾ ਪਾਣੀ ਹੈ ਨਾ ਲਾਈਟ ਹੈ।
ਨਾ ਪਾਣੀ ਆ ਨਾ ਲਾਈਟ ਹੈ ਇੱਥੇ।
ਉਹ ਦਿਨ ਦਿਖਾਤੇ ਜਿਹੜੇ ਕਦੇ ਸਾਡੇ ਬਜ਼ੁਰਗ ਦੇਖਦੇ ਹੁੰਦੇ ਸੀ ਜਦੋਂ ਸਾਧਨ ਨਹੀਂ ਹੁੰਦੇ ਸੀ। ਅੱਜ ਸਾਧਨ ਹੋਣ ਦੇ ਬਾਵਜੂਦ ਵੀ ਉਹ ਦਿਨ ਦੇਖਣੇ ਪੈ ਰਹੇ।
ਹੋਰ ਉਹੀ ਦਿਨ ਦੇਖਣੇ ਵੀ ਜਿਹੜੇ ਪਹਿਲਾਂ ਦੇਖੇ ਹੋਏ।
ਕੋਈ ਅਪੀਲ ਸਰਕਾਰਾਂ ਨੂੰ?
ਕੁਛ ਨਹੀਂ ਹਜੇ ਸਾਨੂੰ ਦਿੱਤਾ।
ਸਰਕਾਰ ਨੂੰ ਕਹਿ ਦਿਓ ਵੀ ਪਹਿਲਾਂ ਦੇ ਨਹੀਂ ਸਕੇ, ਹੁਣ 1.5 ਲੱਖ ਕਹਿੰਦੇ 1,20,000 ਰੁਪਇਆ ਮਿਲਿਆ ਸਿਰਫ।
ਹਾਂਜੀ।
ਜ਼ਮੀਨ ਕਿੰਨੇ ਦੀ? ਕਹਿੰਦੇ 3 ਕਰੋੜ ਦੀ ਜ਼ਮੀਨ ਹੜ ਗਈ।
ਹਾਂਜੀ।
ਕੋਈ ਅਪੀਲ ਕਰ ਦਿਓ।
ਵੀਰ ਕਰ ਸਾਡੀ ਤਾਂ ਆਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਕੁਛ ਦੇਣ, ਅਸੀਂ ਕਿਤੇ ਸੁੱਕੇ ਥਾਂ ਜਾ ਕੇ ਲਈਏ ਜ਼ਮੀਨ, ਬੈਠੀਏ ਅਸੀਂ।
ਬੱਚੇ ਇੱਥੇ ਰਹਿੰਦੇ ਨਾਲ?
ਨਾਲ ਹੀ ਰਹਿੰਦਾ ਬੱਚਾ ਵੀ।
ਕਿ ਇੱਥੇ ਮੱਛਰ ਕੱਟਦਾ ਹੁਣ ਰਾਤ ਨੂੰ ਕਿਤੇ ਸੌਂਦੇ ਕਿੱਦਾਂ?
ਮੱਛਰਦਾਨੀ ਲਾ ਕੇ ਸੌਂਦੇ ਰਾਤ।
ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਹੋ ਗਏ। ਉੱਥੇ ਜਿਹੜਾ ਇਹਨਾਂ ਦਾ ਮਕਾਨ ਹੁੰਦਾ ਸੀ, ਜੇ ਮਕਾਨ ਦੀਆਂ ਤਸਵੀਰਾਂ ਤੁਸੀਂ ਪਹਿਲਾਂ ਦੇਖੀਆਂ ਸੀਗੀਆਂ, ਬੜਾ ਆਲੀਸ਼ਾਨ ਮਕਾਨ ਸੀ, ਬਹੁਤ ਵੱਡਾ ਮਕਾਨ ਸੀਗਾ। ਅਤੇ ਉਸ ਤੋਂ ਬਾਅਦ ਜਦੋਂ ਉਹ ਮਕਾਨ ਗਿਰਦਾ ਹੈ ਤਾਂ ਇੱਥੇ ਇੱਕ ਮਕਾਨ ਦੇ ਵਿੱਚ ਰਹਿੰਦੇ ਆ। ਹਾਲਾਂਕਿ ਇਹਨਾਂ ਵੱਲੋਂ ਵੀ ਜਿਹੜੇ ਮਕਾਨ ਦੇ ਮਾਲਕ ਨੇ, ਇਹਨਾਂ ਵੱਲੋਂ ਇਹ ਜ਼ਰੂਰ ਕਿਹਾ ਗਿਆ ਹੈ ਕਿ ਜੋ ਬਣਦਾ ਸਰਦਾ ਹੋਇਆ ਦੇ ਦਿਓ। ਹਾਲੇ ਤੱਕ ਕਹਿੰਦੇ ਸਾਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਵੀ ਕਿਰਾਏ ਦੇ ਲਈ, ਪਰ ਇੱਥੇ ਰਹਿੰਦੇ ਨੇ। ਕਿਸੇ ਦੀ ਆਪਾਂ ਕਹਿ ਸਕਦੇ ਹਾਂ ਕਿਸੇ ਨੇ ਆਪਣੇ ਦਰਿਆ ਦਿਲ ਦਿਖਾਇਆ ਜਾਂ ਕਿਸੇ ਨੇ ਦਿਲ ਆਪਣੇ ਵੱਡਾ ਕਰਕੇ ਇਹਨਾਂ ਨੂੰ ਉੱਥੇ ਰਹਿਣ ਦੇ ਲਈ ਜਿਹੜੀ ਜਗ੍ਹਾ ਦਿੱਤੀ। ਪਰ ਸਰਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ, ਸਰਕਾਰਾਂ ਕਿੱਥੇ ਖੜ੍ਹੀਆਂ ਨੇ? ਸਰਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ, ਸਰਕਾਰਾਂ ਕਿਉਂ ਪੂਰਤੀ ਨਹੀਂ ਕਰ ਸਕਦੀਆਂ ਇਹਨਾਂ ਦੀਆਂ? ਕਿ ਸਰਕਾਰਾਂ ਕੋਲੇ ਇੰਨਾ ਜਿਹੜਾ ਹੈ ਬਜਟ ਨਹੀਂ ਹੁੰਦਾ ਜਾਂ ਸਰਕਾਰਾਂ ਕੋਲੇ ਪੈਸਾ ਨਹੀਂ ਹੈਗਾ, ਜਾਂ ਸਰਕਾਰਾਂ ਇਹਨਾਂ ਦੀ ਬਾਂਹ ਕਿਉਂ ਨਹੀਂ ਫੜ ਸਕਦੀਆਂ? 1,20,000 ਦੇ ਨਾਲ ਕੀ ਹੁੰਦਾ ਹੈ, ਉਹ ਇਹਨਾਂ ਨੂੰ ਮਿਲਿਆ ਸੀ ਅਤੇ ਜਿਨ੍ਹਾਂ ਦੇ ਨਾਲ ਇਹਨਾਂ ਦੇ ਡੰਗਰਾਂ ਦੀਆਂ ਖੋਲੀਆਂ ਵੀ ਨਹੀਂ ਬਣ ਸਕੀਆਂ। ਤਾਂ ਆਪਾਂ ਤਸਵੀਰਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਨ੍ਹਾਂ ਨੇ 1,20,000 ਦੇ ਨਾਲ ਇਹਨਾਂ ਡੰਗਰਾਂ ਦੀ ਖੋਲੀਆਂ ਤੱਕ ਨਹੀਂ ਬਣ ਸਕੀਆਂ। ਉਹ ਉਧਾਰੇ ਪੈਸੇ ਲੋਕਾਂ ਤੋਂ ਫੜ ਕੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜਾ ਗੁਜ਼ਾਰਾ ਚਲਾਇਆ। ਇੱਥੇ ਦੁੱਧ ਦਾ ਕੰਮ ਕਰਦੇ। ਕਾਰੋਬਾਰ ਵੀਰੇ ਕੀ ਆ ਤੁਹਾਡਾ? ਮੈਨੂੰ ਕਾਰੋਬਾਰ ਦੱਸ ਦਿਓ।
ਦੁੱਧ ਦਾ ਹੀ ਹੈ ਜੀ, ਦੁੱਧ ਦੀ ਡੈਅਰੀ ਕਰਦੇ।
ਹਾਂਜੀ, ਸਿਰਫ ਦੁੱਧ ਦਾ ਹੀ ਹੈ?
ਹਾਂਜੀ, ਦੁੱਧ ਦਾ ਮਾੜੀ ਮੋਟੀ ਖੇਤੀਬਾੜੀ ਹੈ, ਬਾਕੀ ਦੁੱਧ ਦਾ ਹੀ ਤਾਂ।
ਇਹ ਤੋਂ ਇਲਾਵਾ ਤਾਂ ਨਹੀਂ ਕੋਈ? ਦੁੱਧ ਦਾ ਹੀ ਕੰਮ ਹੈ।
ਹਾਂਜੀ
ਇਹ ਦੁੱਧ ਦੇ ਸਿਰ 'ਤੇ ਕੰਮ ਚੱਲ ਰਿਹਾ।
ਹਾਂਜੀ, ਦੁੱਧ ਦਾ ਹੀ।
ਕੋਈ ਅਪੀਲ ਕਰਨੀ ਚਾਹੁੰਦੇ ਤਾਂ ਖੁੱਲ੍ਹ ਕੇ ਕਰ ਦਿਓ ਸਰਕਾਰ ਨੂੰ, ਖੁੱਲ੍ਹ ਕੇ ਕਹਿ ਦਿਓ ਜੋ ਦਿਲ 'ਚ ਹੈਗਾ, ਕੱਢ ਦਿਓ ਵਾਲ ਆਪਣਾ।
ਉਹ ਹੁਣ ਪੀੜ ਤਾਂ ਬਥੇਰੇ ਆਏ, ਕਈ ਵਾਰੀ ਪਹਿਲਾਂ ਵੀ ਹਾਲੇ ਦੱਸਿਆ ਉਹਨਾਂ ਨੂੰ ਵੀ ਸਾਨੂੰ ਜਾਂ ਤਾਂ ਸਾਨੂੰ ਜਗ੍ਹਾ, ਸਾਡੀ ਇਹ ਜਗ੍ਹਾ ਕਬਾਰ ਕਰਕੇ ਸਾਨੂੰ ਉਧਰ ਜਗ੍ਹਾ ਦਿੱਤੀ ਜਾਵੇ,
ਇਹਦੇ ਬੱਟੇ ਹੀ ਦੇ ਦੇਵੇ,
ਵੱਟੇ ਦੀ ਜਗ੍ਹਾ ਉਧਰ ਦਿੱਤੀ ਜਾਵੇ, ਅਸੀਂ ਉਨੀ ਉਧਰ ਮਿਲ ਜਾਵੇ ਸਾਨੂੰ ਸੁੱਕੀ ਜਗ੍ਹਾ, ਤਾਂ ਅਸੀਂ ਆਪਣਾ ਰਹਿਣ ਬਸੇਰਾ ਉੱਥੇ ਚੰਗੀ ਤਰ੍ਹਾਂ ਬਣਾ ਸਕਣ, ਗਾਂਹ ਬੱਚੇ ਵੀ ਸਾਡੇ ਗਾਂਹ ਪੜ੍ਹ ਲਿਖ ਸਕਣ, ਹੋਰ ਕਾਰੋਬਾਰ ਕੋਈ ਕਰ ਸਕਣ।
ਜਿੰਨੀ ਇੱਥੇ ਹੈਗੀ ਉਨੀ ਦੇ ਦਿਓ।
ਇਹ ਹੈ।
ਗੁਰਨਾਮ ਸਿੰਘ ਜੀ, ਬੱਚਿਆਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਜਦੋਂ ਹੁਣ?
ਹੁਣ ਬੱਚਿਆਂ ਦਾ ਭਵਿੱਖ ਤਾਂ ਡੁੱਬਿਆ ਹੋਇਆ ਜਾਂ ਸਾਡਾ ਡੁੱਬਿਆ ਨਾਲ ਬੱਚਿਆਂ ਦਾ ਵੀ ਉੱਦਾਂ ਦਾ ਹੀ ਹੈ ਜੀ। ਹਾਂਜੀ
ਤਾਂ ਇਹ ਤਸਵੀਰ ਉਹ ਦਿਖਾ ਦਿਓ ਪਹਿਲਾਂ, ਇੱਥੇ ਉਹ ਤਸਵੀਰ ਦਿਖਾਇਓ ਉੱਧਰ। ਇਹ ਤੁਹਾਡੇ ਭਰਾ ਜੀ?
ਹਾਂਜੀ, ਭਰਾ ਇੱਕ ਮੁੰਡਾ ਨੌਕਰ ਰੱਖਿਆ ਵਾ ਆਪਣੇ।
ਇਹ ਤੁਹਾਡੇ ਭਰਾ ਆ। ਇਹ ਇਸ ਤਰ੍ਹਾਂ ਗੁਜ਼ਾਰਾ ਕਰ ਰਹੇ ਨੇ। ਇੱਥੇ ਰਾਇਆ ਬੀਜਿਆ ਹੋਇਆ, ਰਾਏ ਦੇ ਨਾਲੋਂ ਜ਼ਿਆਦਾ ਭੰਗ ਹੋਈ ਹੋਆ ਉੱਥੇ। ਇਸ ਤਰ੍ਹਾਂ ਇਹ ਗੁਜ਼ਾਰਾ ਕਰ ਰਹੇ ਆ, ਪਰ ਸਰਕਾਰਾਂ ਕਿੱਥੇ ਖੜ੍ਹੀਆਂ ਨੇ? ਤਸਵੀਰਾਂ ਇਸ ਘਰ ਦੀਆਂ ਜੇਕਰ ਦੇਖ ਸਕਦੇ ਹੋ ਤੁਸੀਂ, ਕਿਸ ਤਰ੍ਹਾਂ ਸਮਾਨ ਪਿਆ ਹੋਇਆ, ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਨੇ। ਨਾ ਤਾਂ ਇੱਥੇ ਲਾਈਟ ਹੈ ਅਤੇ ਨਾ ਹੀ ਪਾਣੀ ਦਾ ਪ੍ਰਬੰਧ ਹੈ।